ਮਿੱਤਰਾਂ ਦੀ ਗੌਰਮਿੰਟ ਦੇ ਨੀ ਕਹਿੰਦਾ ਚੱਲਣਾ, ਜੁੱਤੀ ਕੱਢ ਵੀ ਕਹਿਰ ਕਰੇ ਨੀ ਲੋਟੀ ਦੇ ਪਟਿਆਲੇ ਗੇੜਾ ਸਾਡੇ ਚੱਲਦੇ ਕੁੱਤੀਆਂ ਪਿਆਰ ਤੋਂ, ਸਾਡੇ ਚੱਲਦੇ ਕੁੱਤੀਆਂ ਪਿਆਰ ਤੋਂ। ਮੇਰੇ ਪਿੰਡ ਦਾ ਮਾਫੀਆ ਚੜਦਾ ਨੀ ਤੇਰੇ ਪਿੰਡ ਦੇ ਕਿਹੜੇ ਵਾਰ ਤੋਂ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਰਹਿੰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ। ਮਿੱਤਰਾਂ ਦੀ ਗੌਰਮਿੰਟ ਦੇ ਨੀ ਕਹਿੰਦਾ ਚੱਲਣਾ, ਜੁੱਤੀ ਕੱਢ ਵੀ ਕਹਿਰ ਕਰੇ ਨੀ ਲੋਟੀ ਦੇ ਪਟਿਆਲੇ ਗੇੜਾ ਸਾਡੇ ਚੱਲਦੇ ਕੁੱਤੀਆਂ ਪਿਆਰ ਤੋਂ, ਸਾਡੇ ਚੱਲਦੇ ਕੁੱਤੀਆਂ ਪਿਆਰ ਤੋਂ। ਮੇਰੇ ਪਿੰਡ ਦਾ ਮਾਫੀਆ ਚੜਦਾ ਨੀ ਤੇਰੇ ਪਿੰਡ ਦੇ ਕਿਹੜੇ ਵਾਰ ਤੋਂ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਰਹਿੰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ।
ਚਿੱਟੇ ਸੂਟ ਤੇ ਦਾਗ ਪੈ ਗਏ, ਚਿੱਟੇ ਸੂਟ ਤੇ ਗਲੀ ਤੇਰੀ, ਚਿੱਟੇ ਸੂਟ ਤੇ ਗਲੀ ਤੇਰੀ ਕਣੀਆਂ 'ਚ। ਤੂੰ ਨਾ ਉੱਠਿਆ ਮੁੜ ਗਈ, ਸੂਟਾ ਖਿੱਚ ਕੇ ਜਾਨ ਨੂੰ ਘਰੇ। ਤੂੰ ਨਾ ਉੱਠਿਆ ਮੁੜ ਗਈ, ਸੂਟਾ ਖਿੱਚ ਕੇ ਜਾਨ ਨੂੰ ਘਰੇ। ਤੇਰੀ ਮੇਰੀ।
ਤੇਰੀ ਮੇਰੀ ਵੈਲੀ ਹੋ ਗਿਆ ਗੜੀਆਂ 'ਚ। ਸੈਕਟਰੀ ਸਾਹਿਬ, ਕਿਆ ਬਾਤ।
ਦੂਰ ਖੜਾ ਖੜਾ ਕਾਤੋਂ ਜਾਣੇ ਸੰਗੀ ਵੇ, ਮੈਂ ਮੇਰੇ ਮਾਪਿਆਂ ਤੇਰੇ ਨਾ ਮੰਗੀ ਵੇ, ਮੈਂ ਮੇਰੇ ਮਾਪਿਆਂ ਤੇਰੇ ਨਾ ਮੰਗੀ ਵੇ। ਦੂਰ ਖੜਾ ਖੜਾ ਕਾਤੋਂ ਜਾਣੇ ਸੰਗੀ ਵੇ, ਮੈਂ ਮੇਰੇ ਮਾਪੇ ਮੈਂ ਵੀ ਕੁੜੀਆਂ ਚ ਟੌਰੀ, ਆ ਜਾ ਬੋਲੀਆਂ ਪਾਈਏ ਆੜ ਆੜ ਕੇ ਵੇ। ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ। ਲੈ ਜੱਟਾ, ਵੇ ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ ਵੇ। ਲੈ ਜੱਟਾ ਖਿੱਚ ਸੈਲਫੀ।
ਵੇ ਅੱਗ ਪਾਣੀ।
ਸੈਕਟਰੀ ਸਾਹਿਬ, ਕਿਆ ਬਾਤ।
ਚਿੱਟੇ ਸੂਟ ਤੇ ਦਾਗ ਪੈ ਗਏ, ਚਿੱਟੇ ਸੂਟ ਤੇ ਗਲੀ ਤੇਰੀ ਵਿੱਚ, ਚਿੱਟੇ ਸੂਟ ਤੇ ਗਲੀ ਤੇਰੀ ਵਿੱਚ ਕਣੀਆਂ 'ਚ। ਤੂੰ ਨਾ ਉੱਠਿਆ ਮੁੜ ਗਈ, ਸੂਟਾ ਖਿੱਚ ਕੇ ਜਾਨ ਨੂੰ ਘਰੇ। ਤੂੰ ਨਾ ਉੱਠਿਆ ਮੁੜ ਗਈ, ਸੂਟਾ ਖਿੱਚ ਕੇ ਜਾਨ ਨੂੰ ਘਰੇ। ਤੇਰੀ ਮੇਰੀ, ਤੇਰੀ ਮੇਰੀ ਵੈਲੀ ਹੋ ਗਿਆ ਗੜੀਆਂ 'ਚ। ਸੈਕਟਰੀ ਸਾਹਿਬ ਕਿਆ ਬਾਤ ਹੈ। ਪੰਮੀ ਪੰਮੀ ਬਾਈ ਜੀ ਕਿਆ ਸੈਕਟਰੀ ਸਾਹਿਬ। ਤੂੰ ਨਾ ਉੱਠਿਆ ਮੁੜ ਗਈ ਦਰ, ਸੂਟਾ ਖਿੱਚ ਕੇ ਤੇਥੋਂ ਇਹ ਨਹੀਂ, ਸਾਥੋਂ ਇਹ ਨਹੀਂ, ਵੱਡਿਆ ਘੜੀ ਦੇ ਜੈਲਦਾਰਾ।
ਵੇ ਮੈਂ ਨੱਕ ਬਿਨਵਾਈ ਫਿਰਦੀ ਆਂ, ਵੇ ਮੈਂ ਨੱਕ ਬਿਨਵਾਈ ਫਿਰਦੀ ਆਂ।
ਤੇ ਜਿਹੜਾ ਵੀ ਰੰਗ ਪਾ ਗਿਆ ਵਾਂ ਸੂਟਾਂ ਦਾ, ਤੇ ਲੱਗਦੀ ਆਂ ਮੈਂ ਸੱਜਣਾ ਵਾਂਗ ਫਰੂਟਾਂ ਦਾ। ਓ ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਵੇ ਕਿਤੇ ਘੁੰਮਣ ਨੀ ਲੈ ਕੇ ਜਾਂਦਾ। ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ, ਤੇ ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ। ਹਾਏ ਕੋਕਾ ਕੋਲਾ ਜਦ ਵੀ ਅੜਿਆ ਪੀਂਦੀ ਵੇ, ਵੇ ਘੁੱਟ ਲੰਘਦੀ ਗਰਦਨ ਚੋਂ ਮੇਰੇ। ਤੂੰ ਮੇਰੀ ਡਾਹ ਕੇ ਲੈ ਗਿਆ, ਕੈਸਾ ਚੋਰ ਦਿਲਾਂ ਦਾ ਜਾਨੀ। ਮੇਰੀ ਧੌਣ ਸੁਰਾਹੀ ਵਰਗੀ ਨੂੰ, ਤੇ ਮੇਰੀ ਧੌਣ ਸੁਰਾਹੀ ਵਰਗੀ ਨੂੰ, ਤੇ ਮੈਂ ਨੱਕ ਬਿਨਵਾਈ ਫਿਰਦੀ ਆਂ।
ਦੁਨੀਆ ਤੇਰੇ ਲਈ ਨੱਚਿਆ ਬਥੇਰਾ, ਦੁਨੀਆ ਤੇਰੇ ਲਈ ਨੱਚਿਆ ਬਥੇਰਾ, ਫਿਰ ਵੀ।
ਆਪਣੇ ਬਹਾਦਰਗੜ੍ਹ ਦੇ ਵਿੱਚ ਪਹਿਲੀ ਵਾਰ ਤੀਆਂ ਦਾ
ਸੀ, ਜੇ ਪ੍ਰੈਕਟਿਸ ਧੁੱਪ ਵਿੱਚ ਹੁੰਦੀ ਸੀ, ਵਿੱਚ ਹੁੰਦਾ ਸੀ।
ਸੀਨੇ ਨਾਲ ਲਾ ਲੈ ਵੇ ਖਿਆਲ ਬਣ ਜਾਨੀਆਂ, ਸੀਨੇ ਨਾਲ ਲਾ ਲੈ ਵੇ ਖਿਆਲ ਬਣ ਜਾਨੀਆਂ, ਸੀਨੇ ਨਾਲ ਲਾ ਲੈ ਵੇ ਖਿਆਲ ਬਣ ਜਾਨੀਆਂ। ਵਗਦੀ ਰਾਵੀ ਦੇ ਵਿੱਚ ਦੋ ਜਣੇ ਨਹਾਉਂਦੇ, ਚੱਕ ਲੈ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਲੈ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਲੈ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ। ਕਿੱਕਣ ਚੱਕਾਂ ਵੇ ਕਰ ਡੰਡਾ ਖੜਕਾਉਂਦੇ, ਕਿੱਕਣ ਚੱਕਾਂ ਵੇ ਕਰ ਡੰਡਾ ਖੜਕਾਉਂਦੇ, ਕਿੱਕਣ ਚੱਕਾਂ ਵੇ ਕਰ ਡੰਡਾ ਖੜਕਾਉਂਦੇ। ਜੇਠ ਹਾੜ ਨੂੰ ਬੇਰ ਬਥੇਰੇ, ਜੇਠ ਹਾੜ ਨੂੰ ਬੇਰ ਬਥੇਰੇ, ਸਾਉਣ ਭਾਦੋਂ ਨੂੰ ਪੀਲਾ ਜੋਗੀ ਮੈਂ ਹੋ ਜਾਂ। ਤੈਨੂੰ ਭਾਬੀਏ, ਤੈਨੂੰ ਭਾਬੀਏ, ਤੈਨੂੰ ਭਾਬੀਏ ਕੀਲਾ ਜੋਗੀ ਮੈਂ ਹੋ ਜਾਂ, ਤੈਨੂੰ ਭਾਬੀਏ ਕੀਲਾ ਜੋਗੀ ਮੈਂ।
ਸੋ ਤੀਆਂ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰ ਪਹਿਲੀ ਵਾਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋ ਸਾਡੇ ਵਿੱਚ ਪਹੁੰਚ ਰਹੇ ਨੇ। ਸੋ ਜੀ ਆਇਆਂ ਆਖਦੇ ਸਾਡੇ ਸਰਦਾਰ ਮਾਨਕ ਸਿੰਘ ਜੀ ਸਰਪੰਚ ਸਾਹਿਬ, ਗੁਰਮੇਲ ਸਿੰਘ ਜੀ, ਸਰਪੰਚ ਜੀ, ਬਲਰਾਜ ਸਿੰਘ ਜੀ। ਹਾਂਜੀ, ਕੈਰੀ ਔਨ ਡੀਜੇ ਚੱਲਦਾ ਰਹਿਣ ਦਿਓ। ਛੋਟੇ ਛੋਟੇ ਬੱਚੇ, ਛੋਟੀਆਂ ਗੁੱਡੀਆਂ ਨੱਚਦੇ ਰਹੋ।
ਸਾਡੀਆਂ ਭੈਣਾਂ ਬੀਬੀਆਂ ਦੇ ਨਾਂ ਤੇ ਹੈ ਤੀਆਂ ਦਾ ਤਿਉਹਾਰ, ਜੋ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਆਲ ਪੰਜਾਬ ਦੇ ਵਿੱਚ, ਅਲੱਗ-ਅਲੱਗ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਪੀਂਘਾਂ ਪਾ ਕੇ, ਚੁੰਨੀਆਂ ਲਾ ਕੇ, ਜਿਹੜੀਆਂ ਬੀਬੀਆਂ ਨੇ ਫੁਲਕਾਰੀ ਲਈ ਹੋਈ ਹੈ। ਸੋ ਜਿਨ੍ਹਾਂ ਜਿਨ੍ਹਾਂ ਨੂੰ ਸੀਟ ਨਹੀਂ ਮਿਲੀ, ਸਮੋਸੇ ਰੈਡੀ ਨੇ, ਬ੍ਰੈਡ ਰੈਡੀ ਤੀਆਂ ਦੇ ਤਿਉਹਾਰ ਤੇ। ਸੋ ਥੋੜੀ ਜਿਹੀ ਗਾਣੇ ਦੀ ਪ੍ਰੋਬਲਮ ਆ ਰਹੀ ਹੈ, ਨਹੀਂ ਲੱਭਣ ਦੇ ਵਿੱਚ ਦਿੱਕਤ ਆ ਰਹੀ ਹੈ। ਸੋ ਉਨੀ ਦੇਰ ਤੁਸੀਂ ਹਵਾ ਦਾ ਆਨੰਦ ਲੈ ਸਕਦੇ ਹੋ। ਚਾਹ ਚੱਲ ਰਹੀ ਹੈ, ਪਾਣੀ ਚੱਲ ਰਿਹਾ ਹੈ, ਸਮੋਸੇ। ਸੋ ਆਪਣਾ ਹਲਕਾ ਫੁਲਕਾ ਨਾਸ਼ਤਾ ਤੁਸੀਂ ਲੈ ਸਕਦੇ ਹੋ, ਕਿਉਂਕਿ ਜ਼ਿਆਦਾ ਹੈਵੀ ਨਾਸ਼ਤਾ ਨਹੀਂ ਲੈਣਾ, ਕਿਉਂਕਿ ਆਪਾਂ ਨੇ ਡਾਂਸ ਕਰਨਾ ਤੀਆਂ ਦਾ। ਸੋ ਸਾਡੇ ਵਿੱਚ ਜਿੰਨੇ ਵੀ ਪੰਚ ਸਾਹਿਬਾਨ ਨੇ, ਉਹਨਾਂ ਦਾ ਵੀ ਅਸੀਂ ਜੀ ਆਇਆਂ ਆਖਦੇ ਹਾਂ, ਯੋਗਦਾਨ ਦੇ ਨਾਲ ਕੰਮ ਕੀਤਾ ਇਸ ਖੂਬਸੂਰਤ ਮੇਲੇ ਨੂੰ ਤਿਆਰ ਕਰਨ ਵਾਸਤੇ। ਸੋ ਸਾਡੇ ਪੰਚ ਸਾਹਿਬ ਸੇਠੀ ਜੀ, ਰਾਣਾ ਜੀ, ਆਕਾਸ਼ ਰਾਣਾ ਜੀ, ਭੂਪਾ ਜੀ, ਮਹਿੰਦਰ ਸਿੰਘ ਜੀ।
ਦੂਰ ਖੜਾ ਖੜਾ ਕਾਹਤੋਂ ਜਾਨਾ ਸੰਗੀ ਵੇ, ਮੈਂ ਮੇਰੇ ਮਾਪਿਆਂ ਤੇਰੇ ਨਾਲ ਮੰਗੀ ਵੇ। ਮੈਂ ਮੇਰੇ ਮਾਪਿਆਂ ਤੇਰੇ ਨਾਲ ਮੰਗੀ ਵੇ। ਦੂਰ ਖੜਾ ਖੜਾ ਕਾਹਤੋਂ ਜਾਨਾ ਸੰਗੀ ਵੇ।
ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਨਚਾਇਆ ਤੀਆਂ ਦੇ ਤਿਉਹਾਰ ਤੇ। ਅਸੀਂ ਜੀ ਆਇਆਂ ਆਖਦੇ ਹਾਂ ਗ੍ਰਾਮ ਪੰਚਾਇਤ ਪੰਚਾਂ ਦਾ ਵੀ ਜੀ ਆਇਆਂ ਆਖਦੇ ਹਾਂ, ਆਕਾਸ਼ ਰਾਣਾ ਜੀ, ਭੂਪਾ ਜੀ, ਸੇਠੀ ਜੀ। ਸੋ ਜਿੰਨੇ ਵੀ ਪੰਚ ਨੇ ਉਹਨਾਂ ਸਾਰਿਆਂ ਦਾ ਜੀ ਆਇਆਂ, ਜਿਨ੍ਹਾਂ ਦਾ ਨਾਮ ਨਹੀਂ ਮੈਨੂੰ ਪਤਾ।
ਲੈ ਕੇ ਚੱਲ ਰਹੀ ਹੈ। ਇਹ ਹੁਣ ਤੱਕ ਕਿਸੇ ਵੀ ਪੰਚਾਇਤ ਨੇ ਪ੍ਰੋਗਰਾਮ ਅੱਜ ਤੱਕ ਕਦੇ ਨਹੀਂ ਰਖਾਇਆ। ਇਹ ਪਹਿਲੀ ਪੰਚਾਇਤ ਹੈ ਜਿਨ੍ਹਾਂ ਨੇ ਆਪਣੀ ਮਾਵਾਂ ਲਈ, ਭੈਣਾਂ ਲਈ ਇੱਕ ਛੋਟਾ ਜਿਹਾ ਪ੍ਰੋਗਰਾਮ ਅੱਜ ਤੱਕ ਇਕੱਠ ਕਰ ਲਈਏ। ਪਰ ਇਹ ਬਹੁਤ ਜਿਹੜਾ ਪੰਜਾਬ ਦਾ ਸੱਭਿਆਚਾਰ ਹੈ, ਸਾਡੇ ਸਰਪੰਚ ਸਾਹਿਬ, ਸਾਡੀ ਪੂਰੀ ਪੰਚਾਇਤ ਇੱਕ ਦੂਜੇ ਨਾਲ ਅਸੀਂ ਸਾਰੇ ਸਟਰੋਂਗ ਆ, ਤਾਂ ਹੀ ਅਸੀਂ ਆਪਣੇ ਪਿੰਡ ਦੇ ਕੰਮ ਕਰ ਰਹੇ ਹਾਂ ਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਪੰਚਾਇਤ ਵੱਲੋਂ MLA ਸਾਹਿਬ ਦਾ, ਬੀਬੀਆਂ ਦਾ, ਸਾਰਿਆਂ ਦਾ ਧੰਨਵਾਦ। ਸਾਡੇ ਚੌਂਕੀ ਇੰਚਾਰਜ ਸਾਹਿਬ ਬਲਿਹਾਰ ਸਿੰਘ ਚੀਮਾ ਜੀ, ਗੁਰਮੀਤ ਬਾਬਾ ਜੀ, ਸਾਰਿਆਂ ਦਾ ਧੰਨਵਾਦ। ਤੇ ਸਾਡੀ ਪੰਚਾਇਤ ਤੁਹਾਡੇ ਸੇਵਾ ਦੇ ਵਿੱਚ ਦਿਨ ਰਾਤ ਲਈ ਖੜੀ ਹੈ। ਧੰਨਵਾਦ ਜੀ।
ਸਾਡੇ ਸਰਪੰਚ ਸਾਹਿਬਾਂ ਨੂੰ ਬੇਨਤੀ ਹੈ ਕਿ ਸਾਡੀ ਬੀਬੀ ਜੀ ਨੂੰ ਉੱਪਰ ਲੈ ਕੇ ਆਉਣ ਸਾਰੀਆਂ ਭੈਣਾਂ। ਸੋ ਦੋ ਬੋਲ ਤੀਆਂ ਦੇ ਤਿਉਹਾਰ ਵਾਸਤੇ ਸਾਡੀ ਬੀਬੀ ਜੀ ਗਾਉਣਗੇ ਨੇ, ਉਹਨਾਂ ਦਾ ਜੀ ਆਇਆਂ ਆਖਦੇ ਆ ਜੀ। ਜ਼ੋਰਦਾਰ ਤਾੜੀਆਂ ਦੇ ਨਾਲ ਇੱਕ ਵਾਰ ਸਵਾਗਤ ਕਰੋ।
ਔਰ ਜੀ ਆਇਆਂ ਕਹਿੰਦੀ ਹਾਂ। ਜਿਹੜਾ ਤੀਆਂ ਦਾ ਤਿਉਹਾਰ ਅਸਲ 'ਚ ਕਿ ਜਿਹੜੀਆਂ ਧੀਆਂ ਸਾਡੀਆਂ ਵਿਆਹੀਆਂ ਜਾਂਦੀਆਂ ਸੀ, ਉਹ ਸਾਉਣ ਦਾ ਮਹੀਨਾ ਪੇਕੇ ਘਰ ਆਉਂਦੀਆਂ ਸੀ ਰਹਿਣ ਵਾਸਤੇ, ਤਾਂ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਮਿਲਾਉਣ ਵਾਸਤੇ ਜਿਹੜਾ ਇਹ ਤੀਆਂ ਦਾ ਤਿਉਹਾਰ ਸੀਗਾ। ਸੋ ਅਕਸਰ ਕਹਿੰਦੇ ਨੇ, ਸਾਉਣ ਵੀਰਾ ਇਕੱਠੀਆਂ ਕਰੇ, ਭਾਦੋ ਚੰਦਰਾ ਵਿਛੋੜੇ ਪਾਵੇ, ਕਿਉਂਕਿ ਭਾਦੋ ਦੇ ਵਿੱਚ ਸਾਰਿਆਂ ਨੇ ਆਪੋ ਆਪਣੇ ਸਹੁਰੇ ਘਰ ਜਾਣਾ ਹੁੰਦਾ। ਪਹਿਲਾਂ ਇਸ ਤਰ੍ਹਾਂ ਹੀ ਸਾਰੇ ਕਹਿੰਦੇ ਸੀ ਕਿ ਸੱਸ ਦੇ ਮੱਥੇ ਨਹੀਂ ਸਾਉਣ 'ਚ ਲੱਗਣਾ, ਸੋ ਪੇਕੇ ਘਰ ਸਾਉਣ ਦਾ ਮਹੀਨਾ ਰਹਿਣ ਆ ਜਾਂਦੀਆਂ ਸੀ ਬੇਟੀਆਂ। ਪਰ ਹੁਣ ਤਾਂ ਸਿਸਟਮ ਉਲਟਾ ਹੋ ਗਿਆ, ਹੁਣ ਨਹੀਂ ਕੋਈ ਮੰਨਦਾ ਇਸ ਚੀਜ਼ ਨੂੰ। ਪਰ ਜੇ ਵੇਖਿਆ ਜਾਏ, ਤੀਆਂ ਦਾ ਤਿਉਹਾਰ ਮੈਂ 2-3 ਸਾਲਾਂ ਤੋਂ ਵੇਖ ਰਹੀ ਹਾਂ। ਪਿਛਲੇ ਸਾਲ ਵੀ ਬਹੁਤ ਜ਼ਿਆਦਾ ਮਨਾਇਆ ਗਿਆ, ਇਸ ਵਾਰ ਵੀ ਬਹੁਤ ਜ਼ਿਆਦਾ। ਅਸਲ 'ਚ ਜਿਹੜਾ ਪੁਰਾਣਾ ਕਲਚਰ ਸੀ, ਇਹਨੂੰ ਆਪਾਂ ਮੁੜ ਤੋਂ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਕਿ ਹੁਣ ਸਰਪੰਚ ਸਾਹਿਬ ਹੋਰਾਂ ਨੇ ਇੱਥੇ ਸਾਰਿਆਂ ਨੂੰ ਇਕੱਠਾ ਕੀਤਾ ਤੇ ਜਿੰਨੇ ਵੀ ਮੇਰੀਆਂ ਭੈਣਾਂ ਨੇ ਇੰਜੋਇਮੈਂਟ ਕੀਤੀ ਰਲ ਕੇ, ਤੇ ਬੜਾ ਅੱਛਾ ਲੱਗਿਆ, ਕਿਉਂਕਿ ਘਰਾਂ ਵਿੱਚ ਕਿਸੇ ਕੋਲ ਵੀ ਸਮਾਂ ਨਹੀਂ 1 ਮਿੰਟ ਵਾਸਤੇ ਵੀ ਕਿਤੇ ਜਾਣ ਦਾ। ਔਰ ਇਸ ਤਰੀਕੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ ਗਿਆ ਕਿ ਇੱਕ ਤਾਂ ਤੁਹਾਡੀ ਇੱਥੇ ਇੰਜੋਇਮੈਂਟ ਹੋ ਗਈ ਔਰ ਇੱਕ ਇਹ ਜਿਹੜਾ ਸਾਰਿਆਂ ਨੂੰ ਆਪਸ ਵਿੱਚ ਮਿਲ ਗਿਲ ਲਿਆ ਮੇਰੀਆਂ ਭੈਣਾਂ ਨੇ, ਮੈਨੂੰ ਵੀ ਤੁਹਾਡੇ ਸਾਰਿਆਂ ਦੇ ਦਰਸ਼ਨ ਹੋ ਗਏ। ਸੋ ਚੰਗੀ ਗੱਲ ਹੈ, ਇਸੇ ਤਰ੍ਹਾਂ ਆਪਾਂ ਜਿਹੜਾ ਤੀਆਂ ਦਾ ਤਿਉਹਾਰ ਹੈ, ਇਦਾਂ ਹੀ ਮਨਾਉਂਦੇ ਰਹੀਏ। ਤੇ ਸਰਪੰਚ ਸਾਹਿਬ ਹੋਰਾਂ ਨੇ ਬੜਾ ਅੱਛਾ ਉਪਰਾਲਾ ਕੀਤਾ ਜਿਹੜਾ ਤੁਹਾਨੂੰ ਸਾਰਿਆਂ ਨੂੰ ਇਕੱਠਿਆਂ ਕਰਨ ਦਾ। ਜਿਵੇਂ ਰਾਣਾ ਜੀ ਮੇਰਾ ਬੇਟਾ ਹੀ ਹੈ, ਸੋ ਇਹਨਾਂ ਨੇ ਵੀ ਜਿਵੇਂ ਦੱਸਿਆ ਕਿ ਚੰਗੀ ਗੱਲ ਹੈ, ਵਿਕਾਸ ਦੇ ਕਾਰਜਾਂ ਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਜਿਹੜਾ ਇਸ ਚੀਜ਼ ਨੂੰ ਆਪਾਂ ਦੁਬਾਰਾ ਤੋਂ ਕੋਸ਼ਿਸ਼ ਕਰਦੇ ਹਾਂ, ਜਿਹੜਾ ਆਪਣਾ ਪੰਜਾਬੀ ਵਿਰਸਾ ਕਿ ਪੰਜਾਬੀ ਵਿਰਸੇ ਨੂੰ ਆਪਾਂ ਮੁੜ ਤੋਂ ਵਾਪਸ ਲਿਆਈਏ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਇੱਥੇ ਤੁਹਾਡਾ ਪਹੁੰਚਣ ਤੇ, ਔਰ ਤੁਸੀਂ ਵੇਟ ਕੀਤੀ ਮੇਰੀ, ਮੈਂ ਲੇਟ ਹੋ ਗਈ ਹਾਂ, ਸੋ ਇਹਦੇ ਲਈ ਵੀ ਮੈਂ ਮਾਫੀ ਚਾਹੁੰਦੀ ਹਾਂ ਤੁਹਾਡੇ ਤੋਂ। ਅੱਗੇ ਤੋਂ ਜਦੋਂ ਆਪਾਂ ਤੀਆਂ ਦਾ ਤਿਉਹਾਰ ਮਨਾਵਾਂਗੇ, ਸੋ ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਹੀ ਹਾਜ਼ਰੀ ਲਵਾਵਾਂਗੀ। ਤੇ ਮੈਂ ਇਹੀ ਉਮੀਦ ਕਰਦੀ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਬਖਸ਼ੇ ਤੇ ਅੱਗੇ ਵਾਸਤੇ ਵੀ ਆਪਾਂ ਇਸ ਤੋਂ ਵੱਧ ਚੜ੍ਹ ਕੇ ਤੀਆਂ ਦਾ ਤਿਉਹਾਰ ਮਨਾਈਏ, ਸਾਰੇ ਫਿਰ ਇਕੱਠੇ ਹੋਈਏ। ਧੰਨਵਾਦ ਜੀ।
ਸੋ ਇਸੇ ਦੇ ਨਾਲ ਗਰਮ ਗਰਮ ਸਮੋਸੇ।
ਉਹ ਭੀੜਾਂ ਪੈ ਗਈਆਂ, ਲੁੱਟਾਂ ਪੈ ਗਈਆਂ, ਉਹ ਲੁੱਟਾਂ ਪੈ ਗਈਆਂ, ਲੁੱਟਾਂ ਪੈ ਗਈਆਂ ਸਰਦਾਰ ਜੀ ਦੇ ਸਮੋਸੇ। ਆਹ ਦੇਖੋ, ਨੱਚ ਨੱਚ ਕੇ ਭੁੱਖ ਲੱਗ ਗਈ ਹੁਣ। ਵਾਹ ਜੀ ਵਾਹ। ਚਟਨੀ, ਚਟਨੀ ਨਹੀਂ ਚਾਹੀਦੀ?
No, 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 no.
ਦੇ ਦਿਓ ਉਹਨੂੰ ਵੀ, ਦੇ ਦਿਓ, ਪਾਈ ਜਾਣਗੇ। ਚਟਨੀ ਇੱਥੇ ਰੱਖ ਦਿਓ, ਪਾਈ ਜਾਓ ਜਿੰਨੀ ਜਿੰਨੀ।
ਇੱਕ ਨਾ ਖਾਲੀ ਗਲਾਸ ਲੈ ਕੇ।
ਸਮੋਸਾ ਖਾ ਲਈਏ, ਪਸੀਨੋ ਪਸੀਨੇ ਹੋ ਗਏ ਨੇ। ਸਰਦਾਰ ਜੀ ਦੇ ਸਮੋਸੇ। ਤੇ ਗਾਈਸ, ਆਪਾਂ ਮਿਲਦੇ ਤੁਹਾਨੂੰ ਬਾਅਦ ਚ। ਹੈਲੋ ਗਾਈਸ, ਨਮਸਕਾਰ, ਸਤਿ ਸ਼੍ਰੀ ਅਕਾਲ। ਤੇ ਆਪਾਂ ਸ਼ੂਟ ਕਰਕੇ ਘਰ ਆ ਗਏ, ਪਸੀਨੋ ਪਸੀਨੇ ਹੋ ਗਏ ਸੀ। ਤੇ ਮਲਕੀਤ ਥੋੜੀ ਜਿਹੀ ਪਹਿਲਾਂ ਆ ਗਈ ਸੀ।
ਮੇਰਾ ਤਾਂ ਪਲਾਜੋ ਫਟ ਗਿਆ ਸੀ।
ਇਹਦਾ ਪਲਾਜੋ ਫਟ ਗਿਆ ਸੀ ਸਾਰਾ, ਤੇ ਹੁਣ ਮੈਨੂੰ ਕਹਿੰਦੇ ਘਰ ਛੱਡ ਕੇ ਆਓ, ਫਿਰ ਮੈਂ ਘਰ ਛੱਡ ਕੇ ਫਿਰ ਦੁਬਾਰਾ ਗਿਆ ਤੇ ਹੁਣ ਫਿਰ ਆਇਆ।
ਨੱਚ ਨੁੱਚ ਰਹੇ ਸੀ ਨਾ, ਤੇ ਉਹ ਜਦੋਂ ਪੀਂਘ ਦੇ ਉੱਪਰ ਮਤਲਬ ਝੂਲੇ ਤੇ ਬੈਠੀ ਨਾ,
ਉਹ ਪਿਛਲੀ ਲੇਡੀਜ਼ ਦਾ ਪੈਰ ਰੱਖੀ ਗਿਆ।
ਤੇ ਉਹ ਜਦੋਂ ਵਿਚਾਰੇ ਮੈਨੂੰ ਦੇਣ ਲੱਗੇ ਨਾ ਝੂਲਾ, ਉਹਨਾਂ ਦਾ ਨਾ ਪਲਾਜੋ ਤੇ ਪੈਰ ਆ ਗਿਆ।
ਉਹ ਸਾਰਾ ਚਰਰ ਕਰ ਗਿਆ।
ਉਹ ਤਾਂ ਉਸੇ ਟਾਈਮ ਬਸ ਫਿਨਿਸ਼। ਫਿਰ ਮੈਂ ਨਾ ਉੱਥੋਂ ਗੱਠ ਗੁੱਠ ਥੱਲੇ ਮਾਰੀ।
ਫਿਨਿਸ਼ ਹੋ ਗਿਆ। ਮਤਲਬ ਕਿ ਜਿਹੜਾ ਪਹੁੰਚੇ ਜਿਹੜੇ ਨੀਚੇ ਵਾਲੀ ਪਹੁੰਚੇ ਹੁੰਦੇ ਨੇ ਨਾ, ਉੱਥੋਂ ਫਟ ਗਿਆ।
ਨੀਚੇ ਤੋਂ, ਨੀਚੇ ਤੋਂ। ਫਿਰ ਉਹ ਕਰਕੇ ਫਿਰ ਮੈਂ ਫੁਲਕਾਰੀ ਦੇ ਕੇ ਉੱਪਰ ਫਿਰ ਆਈ ਘਰ।
ਤੇ ਠੀਕ ਹੈ ਜੀ, ਹੁਣ ਥੱਕ ਗਿਆ ਮੈਂ ਵੀ ਤੇ ਇਹ ਵੀ ਥੱਕ ਗਈ ਨੱਚ ਨੱਚ ਕੇ। ਕੱਲ ਨੂੰ 3 ਤਰੀਕ ਹੈ, ਕੱਲ ਨੂੰ ਉੱਧਰ ਜਾਵਾਂਗੇ ਆਪਾਂ।
ਕੱਲ ਨੂੰ ਫਿਰ ਤੀਜ ਦਾ ਆਪਾਂ ਪ੍ਰੋਗਰਾਮ ਬਣਾਉਣਾ ਹੈ।
ਠੀਕ ਹੈ।
ਤੇ ਅੱਜ ਦੀ ਵੀਡੀਓ ਬਾਰੇ ਜਰੂਰ ਦੱਸਣਾ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਨਾ।
ਸ਼ੁਕਰੀਆ।
Bye bye.
Bye bye, ਸ਼ੁਕਰੀਆ।